ਦੋਸਤੋ, ਤੇ ਕਿੱਦਾਂ ਹੋ ਤੁਸੀਂ? ਔਰ ਹੁਣ ਵੱਜ ਰਹੇ ਆ ਸ਼ਾਮ ਦੇ 3:30 ਤੇ ਮੈਂ ਸਕੂਲੋਂ ਆ ਚੁੱਕਿਆ ਹਾਂ, ਖਾਣਾ ਪੀਣਾ ਖਾ ਲਿਆ। ਔਰ ਅੱਜ ਫਿਰ ਮੰਮਾ ਪਾਪਾ ਕਿਤੇ ਜਾ ਰਹੇ ਨੇ, ਕਿਸੇ ਦੇ ਘਰ ਜਾ ਰਹੇ ਨੇ, ਪਾਸਟਰਾਂ ਦੇ ਘਰ ਜਾ ਰਹੇ ਨੇ। ਔਰ ਤੁਹਾਨੂੰ ਮੈਂ ਮੌਸਮ ਦਿਖਾਉਣਾ, ਸਾਡੇ ਇੱਧਰ ਮੌਸਮ ਕਿੱਦਾਂ ਦਾ ਹੋ ਰਿਹਾ ਹੈ। ਦੇਖੋ ਸਾਡੇ ਇੱਧਰ ਕਿੱਦਾਂ ਦਾ ਮੌਸਮ ਹੋ ਰਿਹਾ ਅੱਜ। ਕਾਲੇ ਬੱਦਲ ਆਏ ਹੋਏ ਨੇ, ਮੀਂਹ ਆਉਣ ਵਾਲਾ ਥੋੜ੍ਹੇ ਥੋੜ੍ਹੇ ਘੰਟਿਆਂ ਬਾਅਦ। ਥੋੜ੍ਹੀ ਥੋੜ੍ਹੀ ਛਿੱਟਾਂ ਆਉਣ ਡੀਆਂ ਸੀ ਪਰ ਰੁਕ ਗਈਆਂ, ਹਵਾ ਚੱਲਿਆ ਕਰਦੀ, ਦੇਖ ਸਕਦੇ ਤੁਸੀਂ। ਤੇ ਆਓ ਚੱਲਦੇ ਹਾਂ ਫਿਰ ਆਪਾਂ ਅੰਦਰ, ਚਲੋ ਦੇਖਦੇ ਹਾਂ। ਤਾਂ ਆਓ ਚੱਲਦੇ ਹਾਂ। हेलो, क्या कर रहे हो?
ਕੁਛ ਨਹੀਂ ਬੇਟਾ, ਅਸੀਂ ਨਿਊਜ਼ ਸੁਣ ਰਹੇ ਹਾਂ, ਲਾਈਟ ਵੀ ਚਲੀ ਗਈ।
कौन सी न्यूज़?
ਹੈਲੋ ਸਾਰਿਆਂ ਨੂੰ ਜੈ ਮਸੀਹ ਦੀ। ਤੇ ਅੱਜ ਅਸੀਂ ਫਿਰ ਤਿਆਰ ਹੋ ਚੁੱਕੇ ਹਾਂ ਤੇ ਹੁਣ ਇਹ ਬੱਚੇ ਵਲੌਗ ਨੂੰ ਬਣਾ ਰਹੇ ਨੇ ਤੇ ਪ੍ਰਭੂ ਉਹਨਾਂ ਨੂੰ ਹੋਰ ਜ਼ਿਆਦਾ ਬੁੱਧੀ ਦੇ, ਸਮਝ ਦੇ, ਤਾਂ ਕਿ ਅੱਛੀ ਤਰ੍ਹਾਂ ਇਸ ਡਿਊਟੀ ਨੂੰ ਸੰਭਾਲਣ, ਕਿਉਂਕਿ ਕੁਝ ਦਿਨ ਤੱਕ ਹੁਣ ਮੈਂ ਰਵਾਂਗੀ ਫੋਨ ਤੋਂ ਦੂਰ, ਇਹ ਬੱਚੇ ਸੰਭਾਲਣਗੇ ਚੈਨਲ ਨੂੰ, ਕਿਉਂਕਿ ਚੈਨਲ ਤੁਹਾਡੀ ਦੁਆ ਦੇ ਨਾਲ, ਤੁਹਾਡੇ ਪ੍ਰੇਮ ਦੇ ਨਾਲ ਬੜਾ ਵਧੀਆ ਚੱਲ ਰਿਹਾ। ਤੇ ਇਦਾਂ ਹੀ ਆਪਣਾ ਪਿਆਰ ਦਿੰਦੇ ਰਹਿਣਾ ਬੱਚਿਆਂ ਨੂੰ ਔਰ ਮੈਨੂੰ ਪਿਆਰ ਦਿੰਦੇ ਰਹਿਣਾ। ਸਾਡੀ ਪਹਿਲੀ ਸ਼ੁਰੂਆਤ ਪਿੰਡ ਲੱਖੋਵਾਲ ਦੇ ਵਿੱਚ ਹੋਣ ਲੱਗੀ ਆ। ਪਹਿਲਾ ਇਨਵੀਟੇਸ਼ਨ ਇੱਥੇ ਪਹੁੰਚਣ ਲੱਗਾ, ਹਾਲਾਂਕਿ ਘਰ ਦੇ ਮੈਂਬਰ ਆ, ਪਰ ਫਿਰ ਵੀ ਪਹਿਲਾਂ ਸਾਡਾ ਸਟਾਪ ਇੱਥੇ ਹੀ ਲੱਗ ਗਿਆ ਵਾ। ਅੱਜ ਮੈਂ ਪਾਸਟਰ ਜੀ ਨੇ ਮੈਚਿੰਗ ਮੈਚਿੰਗ ਕੀਤੀ ਹੈ, ਪਾਸਟਰ ਜੀ ਦੋਨਾਂ ਨੇ। ਅਸੀਂ ਮੈਚਿੰਗ ਮੈਚਿੰਗ ਹੋਏ ਆ ਤੇ ਅਸੀਂ ਜਾਣਾ ਕਿਤੇ ਹੋਰ ਸੀ, ਪਰ ਪਹੁੰਚ ਇੱਥੇ ਗਏ ਆ। ਜਾਣਾ ਸੀ ਲੰਬੇ ਟੂਰ ਤੇ ਮੁਕੇਰੀਆ ਇਨਵੀਟੇਸ਼ਨ ਦੇਣ ਦੇ ਲਈ। ਤੇ ਹੁਣ ਪਹਿਲਾਂ ਇੱਥੋਂ ਸ਼ੁਰੂਆਤ ਕਰਦੀ, ਕਿਉਂਕਿ ਬਾਰਿਸ਼ ਆ ਗਈ ਹੈ ਬਾਹਰ ਔਰ ਬਾਰਿਸ਼ ਤੇਜ਼ ਆ ਰਹੀ ਹੈ, ਇਸ ਕਰਕੇ ਥੋੜ੍ਹਾ ਥੋੜ੍ਹਾ ਸਟੇ ਕਰਨਾ ਪਿਆ ਇੱਥੇ। ਤੇ ਇੱਥੋਂ ਗੱਡੀ ਲੈ ਕੇ ਫਿਰ ਅੱਗੇ ਚੱਲਦੇ ਹਾਂ, ਕਿੱਥੇ ਕਿੱਥੇ ਚੱਲਦੇ ਹਾਂ ਤੁਸੀਂ ਦੇਖਦੇ ਆ, ਤੇ ਬਣੇ ਰਹੋ ਜੀ ਨਾਲ ਸਾਡੇ। ਹਾਲੇਲੂਇਆ। ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਪਾਸਟਰ ਮੋਨਿਕਾ ਦੇ ਘਰ ਔਰ ਤੁਸੀਂ ਬਹੁਤ ਵਾਰ ਸਾਨੂੰ ਦੇਖਿਆ ਵੀ ਇਸ ਘਰ ਦੇ ਵਿੱਚ।
Thank you.
ਖੁਦਾ ਦੀ ਦਾਸੀ।
खुदावंद आप सबको ब्लेस करे। जो इनविटेशन पास्टर जी ने मुझे दिया है, तो हम इस क्रूसेड में आए और आप लोग सभी इनवाइटेड हैं। खुदावंद के घर में आएँ और खुदा की बड़ी ग्लोरी को देखें, अपनी लाइफ में अद्भुत कामों को देखें और ज़रूर आए। हम आपका welcome करते हैं। God bless you.
Hallelujah, hallelujah. तो अब हमारी जाने की तैयारी हो चुकी है, क्योंकि आए थे और हमने भूल गई कि मैंने वीडियो भी बनानी है, मुझे याद ही नहीं रहा। संयम होता तो उसने बना लेनी थी, बट मैं भूल गई। बट कोई बात नहीं, देर आए दुरुस्त आए। हाँ, समोसे समोसे हमने खा लिए सब कुछ। अब वीडियो बना रहे हैं, अब निकलते हैं कहीं और सफ़र के ऊपर, है ना पास्टर जी? ਠੀਕ ਹੈ ਜੀ, ਜੈ ਮਸੀਹ ਦੀ ਸਾਰਿਆਂ ਨੂੰ। Welcome ਹੈ ਵਿਦ ਫੈਮਿਲੀ।
ਸਾਰਿਆਂ ਨੂੰ ਫਿਰ ਤੋਂ ਜੈ ਮਸੀਹ ਦੀ। ਜਿੰਨੀ ਵਾਰੀ ਤੁਹਾਨੂੰ ਮਿਲਾਂਗੀ, ਓਨਾ ਵਾਰੀ ਜੈ ਮਸੀਹ ਦੀ ਕਵਾਂਗੀ। ਤੇ ਹੁਣ ਆਪਾਂ ਆਪਣੀ ਸਿਟੀ 'ਚ ਵਾਪਸ ਆ ਗਏ ਹਾਂ। ਨਹੀਂ ਟਾਈਮ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਨ ਦਾ, ਕਿਉਂਕਿ ਇੰਨਾ ਜ਼ਿਆਦਾ ਥੱਕ ਜਾਂਦੇ ਆ ਨਾ, ਤੇ ਫਿਰ ਫੋਨ ਫੜਨ ਨੂੰ ਦਿਲ ਵੀ ਨਹੀਂ ਕਰਦਾ। ਔਰ ਪਾਸਟਰ ਜੀ ਗਏ ਨੇ ਬੱਚਿਆਂ ਦੇ ਲਈ ਕੁਝ ਲੈਣ, ਤੇ ਮੈਂ ਬੈਠੀ ਗੱਡੀ ਦੇ ਵਿੱਚ। ਅੱਜ ਮੈਂ ਇਸ ਲਈ ਵਲੌਗ ਬਣਾ ਰਹੀ ਹਾਂ ਤਾਂ ਕਿ ਮੈਂ ਕੱਲ੍ਹ ਤੋਂ ਨਾ ਬਿਲਕੁਲ ਫ੍ਰੀ ਹੋ ਜਾਂ। ਅੱਜ ਇਨਵੀਟੇਸ਼ਨ ਦੇਣੇ ਸੀ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਮੈਂ ਦੇ ਦਿੱਤੀ ਆ। ਮੇਨ ਜੋ ਇਨਵੀਟੇਸ਼ਨ ਸੀ, ਉਹ ਦੂਰ ਜਾਣਾ ਸੀ ਮੁਕੇਰੀਆਂ ਦੇਣ, ਪਰ ਉਹ ਪਾਸਟਰ ਜੀ ਨਹੀਂ ਮਿਲੇ ਸਾਨੂੰ ਔਰ ਉਹਨਾਂ ਦਾ ਕਾਲ ਆ ਗਿਆ ਕਿ ਅਸੀਂ ਲੁਧਿਆਣੇ ਵਿੱਚ ਆ, ਤੇ ਇਸ ਕਰਕੇ ਫਿਰ ਅਸੀਂ ਮੁਕੇਰੀਆਂ ਜਾਂਦੇ ਜਾਂਦੇ ਰਹਿ ਗਏ, ਮੁਕੇਰੀਆਂ ਨਹੀਂ ਗਏ। ਬਾਕੀ ਜਿੰਨੇ ਪਾਸਟਰ ਰਹਿੰਦੇ ਸੀ, ਉਹਨਾਂ ਨੂੰ ਇਨਵੀਟੇਸ਼ਨ ਦਿੱਤਾ। ਔਰ ਮੈਂ ਦੇਖੋ, ਤੁਸੀਂ ਮੈਨੂੰ ਦੂਰ ਦੂਰ ਤੋਂ ਵੇਖਦੇ ਹੋਗੇ ਔਰ ਬਹੁਤ ਸਾਰੇ ਮੇਰੇ ਆਪਣੇ ਆ ਜਿਹੜੇ ਵਾਚ ਕਰਦੇ ਹੋਣਗੇ ਇਸ ਵਲੋਗ ਨੂੰ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਮੈਂ ਖਾਸ ਜ਼ਿਆਦਾ ਕਿਸੇ ਪਾਸਟਰ ਨੂੰ ਇਨਵਾਈਟ ਨਹੀਂ ਕੀਤਾ। ਬਸ ਮੇਰੀ ਜੋ ਭੈਣਾਂ ਬਣੀਆਂ ਨੇ, ਆਤਮਿਕ ਭੈਣਾਂ ਪਾਸਟਰ ਨੇ, ਮੈਂ ਉਹਨਾਂ ਨੂੰ ਇਨਵਾਈਟ ਕੀਤਾ ਹੈਗਾ, ਕਿਉਂਕਿ ਭੈਣਾਂ ਦੇ ਨਾਲ ਇਕੱਠ ਬਣ ਜਾਂਦਾ ਨਾ, ਜਿੱਥੇ ਭੈਣਾਂ ਹੋ ਜਾਣ ਨਾ ਤੇ ਉੱਥੇ ਆਟੋਮੈਟਿਕ ਹੀ ਹੁੰਦਾ ਕਿ ਦਲੇਰੀ ਆ ਜਾਂਦੀ ਹੈ, ਸਾਮਰਥ ਮਿਲਦੀ ਹੈ, ਹਨਾ। ਤੇ ਭੈਣਾਂ ਨਾਲ ਮੇਰਾ ਪਿਆਰ ਹੈ, ਐ ਨਹੀਂ ਕਿ ਮੇਰੇ ਵੀਰਾਂ ਨਾਲ ਪਿਆਰ ਨਹੀਂ ਹੈ, ਪਾਸਟਰ ਨਾਲ ਸਾਰਿਆਂ ਨਾਲ ਪਿਆਰ ਆ, ਪਰ ਕੁਝ ਗੱਲਾਂ ਬੜੇ ਧਿਆਨ ਨਾਲ ਰੱਖਣੇ ਪੈਂਦੀਆਂ ਨੇ, ਕਿਉਂਕਿ ਕਰੂਸਡ ਦੇ ਜਿਹੜੇ ਖਰਚੇ ਹੁੰਦੇ ਨੇ ਉਹ ਲੱਖਾਂ ਦੇ ਹਿਸਾਬ ਨਾਲ ਹੁੰਦੇ ਆ, ਛੋਟੇ ਮੋਟੇ ਖਰਚੇ ਨਹੀਂ ਹੁੰਦੇ। ਫਿਰ ਆਪਣੇ ਬਜਟ ਦੇ ਹਿਸਾਬ ਨਾਲ ਸਾਰੀਆਂ ਗੱਲਾਂ ਕਰਨੀਆਂ ਪੈਂਦੀਆਂ। ਔਰ ਜਿਹੜੇ ਕਰੂਸਡ ਕਰਵਾ ਰਹੇ ਨਾ, ਅਸੀਂ ਉਹਨਾਂ ਤੇ ਬੋਝ ਨਹੀਂ ਪਾ ਰਹੇ ਹੈਗੇ, ਹਨਾ, ਉਹ ਕਿਉਂਕਿ ਬੱਚੇ ਆ, ਯੂਥ ਹੈ, ਤੇ ਯੂਥ ਤੇ ਅਸੀਂ ਇੰਨਾ ਬੋਝ ਨਹੀਂ ਪਾ ਰਹੇ ਹੈਗੇ। ਇਸ ਲਈ ਸਾਰੀਆਂ ਗੱਲਾਂ ਮਿਲ ਕੇ ਕਹਿੰਦੇ ਭਲਾਈ ਨੂੰ ਪੈਦਾ ਕਰਦੀਆਂ ਨੇ, ਸਾਰੀਆਂ ਗੱਲਾਂ ਮਿਲ ਕੇ ਹੀ ਭਲਾਈ ਨੂੰ ਪੈਦਾ ਕਰ ਰਹੀਆਂ ਨੇ, ਮੇਰਾ ਵਿਸ਼ਵਾਸ ਹੈ। ਔਰ ਖਰਚੇ ਤੇ ਦੇਖੋ ਹੋ ਹੀ ਜਾਂਦੇ ਆ। ਸਾਰਾ ਮੀਨੂ ਤਿਆਰ ਹੋ ਗਏ ਨੇ, ਸਾਰਾ ਕੁਝ ਤਿਆਰ ਹੋ ਗਿਆ ਦਾ ਕਿ ਕਿੱਥੇ ਕੀ ਹੋਣਾ, ਕਿੱਦਾਂ ਕਿੱਦਾਂ ਹੋਊਗਾ, ਕਿਹੜੀ ਟੀਮ ਕਿੱਥੇ ਖਲੋਊਗੀ, ਇਹ ਸਭ ਕੁਝ ਚੱਲ ਰਿਹਾ। ਬਾਕੀ ਉਹ ਪਰਮੇਸ਼ਰ ਹੈਗਾ ਸਭ ਕੁਝ ਕਰਨ ਵਾਲਾ, ਉਹਨੇ ਸਭ ਕੁਝ ਕਰ ਦੇਣਾ। ਤੇ ਅਸੀਂ ਆਪਣਾ ਰੋਲ ਪਲੇ ਕਰ ਰਹੇ ਹਾਂ। ਔਰ ਕੱਲ੍ਹ ਤੋਂ ਮੈਂ ਪ੍ਰੇਅਰ ਵਿੱਚ ਚਲੀ ਜਾਵਾਂਗੀ, ਇਸ ਲਈ ਫੋਨ ਤੋਂ ਰਹਿਣਾ ਦੂਰ ਮੈਂ। ਤੇ ਅੱਜ ਮੇਰਾ ਜਿਹੜਾ ਕੰਮ ਸੀ, ਮੈਂ ਕਿਹਾ ਸੀ ਅੱਜ ਮੈਂ ਆਪਣਾ ਕੰਮ ਕਰ ਲਵਾਂ ਤਾਂ ਕਿ ਮੈਨੂੰ ਬਾਰ-ਬਾਰ ਘਰੋਂ ਬਾਹਰ ਨਾ ਜਾਣਾ ਪਵੇ।
ਤੇ ਮੈਂ ਆਪਣਾ ਕੰਮ ਕਰਕੇ ਫ੍ਰੀ ਹੋ ਕੇ ਬਹਿ ਜਾਵਾਂ, ਤਾਂ ਕਿ ਮੈਂ ਪ੍ਰੇਅਰ ਦੇ ਵਿੱਚ ਜਾਵਾਂ, ਜਿਹੜਾ ਮੇਰਾ ਕੰਮ ਹੈ ਮੈਂ ਆਪਣਾ ਕੰਮ ਕਰਾਂ। ਤੇ ਬਾਹਰ ਦੇ ਡਨ ਹੋ ਚੁੱਕੇ ਨੇ ਸਾਰੇ ਕੰਮ, ਛੋਟੇ ਮੋਟੇ ਰਹਿੰਦੇ ਨੇ। ਉਹ ਮੈਂ ਟੀਮ ਨੂੰ ਇੱਕ ਦਿਨ ਕਾਉਂਸਲਿੰਗ ਕਰਾਂਗੀ, ਸਮਝਾ ਦਾਂਗੀ ਉਹਨਾਂ ਨੂੰ ਸਾਰਿਆਂ ਨੂੰ ਕਿ ਕਿੱਦਾਂ ਕਰਨਾ, ਕਿੱਦਾਂ ਅਰੇਂਜ ਕਰਨਾ, ਕਿਹੜੀ ਟੀਮ ਕਿੱਥੇ ਖਲੋਊਗੀ, ਕਿਹੜੀ ਟੀਮ ਦਾ ਕੀ ਰੋਲ ਹੋਵੇਗਾ, ਉਹ ਸਾਰਾ ਹੀ ਮੈਂ ਕਰ ਦੇਵਾਂਗੀ। ਬਾਕੀ ਹੋਰ ਵੀ ਹੁੰਦੇ ਨੇ ਛੋਟੇ ਮੋਟੇ ਕੰਮ, ਤੁਹਾਨੂੰ ਪਤਾ ਹੀ ਚੱਲਦੇ ਰਹਿਣੇ ਆ, ਪਰ ਜਿਹੜੇ ਵੱਡੇ ਕੰਮ ਹੈ ਉਹ ਖਤਮ ਹੋ ਚੁੱਕੇ। ਫਲੈਕਸੀਆਂ ਆ ਗਈਆਂ, ਉਹ ਲੱਗ ਚੁੱਕੀਆਂ, ਐਵੈਂਜਲਿਜ਼ਮ ਹੋ ਰਹੀ ਹੈ, ਬੱਚੇ ਕਰ ਰਹੇ ਐਵੈਂਜਲਿਜ਼ਮ। ਬਾਕੀ ਜੋ ਵੀ ਸਨਮਾਨ, ਜਿਹਨਾਂ ਨੂੰ ਸਨਮਾਨਿਤ ਕਰਨਾ, ਉਹ ਸਾਰਾ ਸਮਾਨ ਆ ਚੁੱਕਿਆ। ਤੇ ਬਾਕੀ ਜਿਹੜੇ ਵੱਡੇ ਵੱਡੇ ਕੰਮ ਉਹ ਕੰਪਲੀਟ ਹੋ ਚੁੱਕੇ ਨੇ। ਵਰਸ਼ਿਪਰ ਨੂੰ ਵੀ ਇਨਵਾਈਟ ਕਰ ਦਿੱਤਾ, ਪਾਸਟਰ ਨੂੰ ਵੀ ਇਨਵਾਈਟ ਅੱਜ ਕਰ ਦਿੱਤਾ, ਤੇ ਵੱਡੇ ਵੱਡੇ ਕੰਮ ਕੰਪਲੀਟ ਹੋ ਚੁੱਕੇ ਨੇ। ਬਾਕੀ ਛੋਟੇ ਮੋਟੇ ਤੇ ਰਹਿ ਹੀ ਜਾਂਦੇ ਨੇ, ਉਹ ਹੁੰਦੇ ਰਹਿਣਗੇ। ਮਿਲ ਗਏ ਬਸ ਜੀ? ਠੀਕ ਹੈ ਬਸ ਜੀ, ਫਰੂਟ ਖੜਨਾ। ਔਰ ਸ਼ਾਮਾਂ ਪੈ ਗਈਆਂ ਨੇ। ਜਿਹੜਾ ਸਮਾਨ ਰਹਿ ਜਾਏਗਾ ਨਾ, ਉਹਦੀ ਇੱਕ ਡਾਇਰੀ ਬਣਾ ਲਾਂਗੇ ਆਪਾਂ, ਉੱਥੇ ਲਿਖ ਲਾਂਗੇ ਕੀ ਰਹਿ ਗਿਆ।
ਫਰੂਟ ਵੀ ਲੈਣਾ?
ਫਰੂਟ ਕੋਈ ਵੀ ਦੇਖ ਲਓ, ਪਪੀਤਾ ਦੇਖ ਲਓ। ਫੋਨ ਵਿੱਚ ਆ ਰਿਹਾ ਸੰਮਣ ਉਹਨਾਂ ਦਾ, ਮੈਂ ਕਰਦੀ ਹਾਂ ਗੱਲ।
ਤੇ ਕਿੱਦਾਂ ਤੁਸੀਂ? ਔਰ ਸ਼ਾਮ ਦੇ ਵੱਜ ਰਹੇ ਨੇ 8 ਔਰ ਘਰ ਕੋਈ ਆਇਆ ਹੋਇਆ ਹੈ ਤੇ ਮੰਮਾ ਪਾਪਾ ਵੀ ਆ ਚੁੱਕੇ ਆ ਆਲਰੇਡੀ, ਤੇ ਘਰ ਕੋਈ ਆਇਆ ਹੋਇਆ ਪ੍ਰਾਰਥਨਾ ਕਰਾਉਣ। ਤੇ ਮੈਂ ਕਿਹਾ ਚੱਲ ਵਲੋਗ the and ਹੀ ਕਰ ਲੈਂਦੇ ਆ। ਤੇ ਹੁਣ
ਤੈਨੂੰ ਪਤਾ ਨਾ ਇਹਦਾ ਵਲੋਗ ਦਾ ਐਂਡ ਦੀ ਸ਼ੁਰੂਆਤ।
ਤੋ ਹੁਣ ਮੇਰੇ ਲਾਗੇ ਆ ਚੁੱਕੀ ਹੈ ਓਰੀ। ਓਲੂ, ਇੱਧਰ ਆ। ਆਈ ਜੀ, ਆਈ ਸਾਡੀ ਓਲੀ, ਐ ਓਲੀ ਸਾਡੀ, ਸਾਡੀ ਓਲੀ। ਓ ਓਲੂ। ਤੇ ਮਿਲਦੇ ਆ ਤੁਹਾਨੂੰ ਫਿਰ ਸਵੇਰ 8 ਵਜੇ। ਤੋ ਬਾਏ ਬਾਏ।